ਹੈਲੋ ਜੀ, sat sri akal. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਵੀਰਵਾਰ ਦਾ ਦਿਨ ਆ, ਮੀਂਹ ਪੈ ਰਿਹਾ, ਮੇਲੇ ਵਾਲਾ ਦਿਨ ਆ ਜੀ। ਅੱਜ ਮੇਲਾ ਗਾ ਤੇ ਮੇਰੇ ਨਣਦਾਂ ਪਹੁੰਚ ਚੁੱਕੀਆਂ ਨੇ। ਚਲੋ ਜੀ ਮਿਲੋ, ਇਹ ਸੈਂਟੀ ਆ ਗਿਆ।
ਹੈਲੋ, sat sri akal Daisy, ਆ ਜਾ ਆ ਜਾ ਆ ਜਾ ਆ ਜਾ। ਹੈਲੋ, ਇੱਧਰ ਆ ਸੀ, ਪੁੱਠੀ ਭੱਜਦੀ ਹੈ ਤਾਂ। ਨਣਦਾਂ ਮੇਰੀਆਂ ਆ ਗਈਆਂ ਤੇ ਇੱਧਰ ਆਪਾਂ ਹੁਣ ਪਾਉਣੇ ਕੋਲਡ ਡਰਿੰਕ ਵਗੈਰਾ ਦਿੰਨੇ ਆ। ਵੈਸੇ ਇੱਕ ਵਾਰ ਪਾਣੀ ਪੂਣੀ ਦੇਤਾ ਤੇ ਆਹ ਮੰਗਵਾਏ ਸੀ ਸਣੀ ਤੋਂ ਨਮਕੀਨ ਬਿਸਕਿਟ, ਦੇਖਦੇ ਹਾਂ ਕੀ ਕੁਛ ਲੈ ਕੇ ਆਇਆ। ਤੇ ਇੱਧਰ ਚਾਹ ਵੀ ਰੱਖਤੀ ਸੀਗੀ ਮੈਂ ਬਣਨ ਲਈ। 2 ਦਾ ਜਿਹੜਾ ਟਾਈਮ ਹੋ ਚੁੱਕਿਆ, ਪਰ ਮੀਂਹ ਨਹੀਂ ਹਟਿਆ, ਸਵੇਰ ਦਾ ਲੱਗਿਆ। ਦਿਖਾਉਣੇ ਤੁਹਾਨੂੰ ਕੀ ਲੈ ਕੇ ਆਇਆ। ਸਣੀ ਤੋਂ ਮੰਗਵਾਏ ਸੀ ਨਮਕੀਨ, ਆਹ ਲੈ ਕੇ ਆਇਆ, ਦੇਖੋ। ਤੇ ਇਹ 'ਚ ਦੇਖਦੇ ਹਾਂ ਕੀ ਹੈਗਾ। ਚਲੋ ਇੱਥੇ ਕੱਢ ਲੈਂਦੇ ਸਾਰੇ, ਫਿਰ ਡੱਬੇ 'ਚ ਪਾ ਦਾਂਗੇ। ਸਾਰਾ ਕੱਢ ਲੈਂਦੇ। ਨਿਕਲ ਜਾ ਭਾਈ। ਨਮਕੀਨ ਖੱਟਾ ਮਿੱਠਾ ਆ ਮੈਨੂੰ ਟੇਸਟੀ ਲੱਗਦਾ ਸਭ ਨਾਲੋਂ ਵਧੀਆ। ਲਓ ਜੀ, ਬਾਕੀ ਆ ਨੇ। ਬਾਹਰੇ ਆ ਆਹੀ ਨੇ ਕਤੂਰੇ ਜੇ। ਕਿਤੇ ਇੱਕ ਵੀ ਨਾ ਵਜੇ ਕਰਤੀ। ਓਕੇ।
ਹੂੰ।
ਆ ਮੰਨ ਵੀ।
ਹੁਣੀ ਹੁਣੀ ਬਣਵਾਏ ਦਾ ਫਾਇਦਾ ਬੜਾ, ਹੁਣੀ ਹੁਣੀ ਬਣਵਾਏ ਦਾ ਫਾਇਦਾ ਹੈ। ਬਸ ਮੈਨੂੰ ਜ਼ੁਕਾਮ ਹੋ ਰਿਹਾ।
ਤੈਨੂੰ
ਜ਼ੁਕਾਮ ਹੋ ਰਿਹਾ, ਮੇਰੇ ਨੱਕ ਕੋਲੇ ਕਰਤਾ ਦੀ।
ਫਿਰ ਕੀ ਹੁੰਦਾ?
ਲਓ ਜੀ, ਪਹਿਲਾਂ ਕੋਲਡ ਡਰਿੰਕ ਵਗੈਰਾ ਦੇਤਾ ਸੀਗਾ, ਉਸ ਤੋਂ ਬਾਅਦ ਮੈਂ ਬਣਾ ਕੇ ਲੈ ਕੇ ਆਈ ਸੀ ਚਾਹ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਸਾਡੇ ਚਾਚਾ ਜੀ ਦੇ ਘਰ ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਡੇ ਪਿੰਡ ਦਾ ਮੇਲਾ। ਠੀਕ ਆ ਜੀ।
ਤੂੰ ਰਹਿਣ ਦੇ।
ਸਤਿ ਸ਼੍ਰੀ ਅਕਾਲ ਭਾਬੀ।
ਬਲੌਗ ਨੂੰ ਕਹਿਣਗੇ ਬਲੌਕ।
ਠੀਕ ਹੈ ਮਹਾਰਾਜ ਗੁਰੂ ਜੀ ਦਾ ਸਾਰੇ ਦੀ ਵੀਡੀਓ ਬਣਾ ਕੇ ਪਾ ਦਿਓ ਵੀ ਜਾਂਦੇ ਅਸੀਂ ਮੇਲੇ 'ਚ ਗੱਡੀ 'ਚ।
ਬੋਲ ਬੂਆ ਹੁਣ।
ਬੋਲਦੀ ਆ ਮੈਂ, ਚਲੋ ਇੱਧਰ ਤੇ ਕਰ ਲੈ, ਡਾਲਰ ਵਾਲੀਆਂ ਤੇ ਲਵਾਂਗੇ ਹੁਣ। ਚਲੋ ਚਲੋ ਚਲੋ, ਠੀਕ ਆ ਭਾਈ। ਲਓ ਜੀ, ਗੱਡੀ ਭਰ ਗਈ ਹੁਣ ਸਾਡੀ, ਅਸੀਂ ਚੱਲਦੇ ਮੇਲੇ। 10 ਰੁਪਏ ਸਵਾਰੀ, ਕੋਈ ਪਤਲੀ ਕੋਈ ਭਾਰੀ। ਆਂਟੀ, 10 ਰੁਪਏ ਸਵਾਰੀ।
ਲਓ ਜੀ, ਆਪਾਂ ਪਹੁੰਚ ਗਏ ਸੀ ਸਤੀ ਮਾਤਾ ਦੇ ਡੇਰੇ। ਇਹ ਸਤੀ ਮਾਤਾ ਦੇ ਡੇਰੇ ਜੀ ਸਾਡੇ ਪਿੰਡ ਮੇਲਾ ਗਾ ਤੇ ਉੱਥੇ ਪਹੁੰਚ ਗਏ ਸੀ। ਇੱਥੇ ਆਪਾਂ ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਹੋ ਗਏ ਸੀ ਜੀ ਅਸੀਂ ਲੇਟ ਹੀ, ਕਿਉਂਕਿ ਪਹਿਲਾਂ ਮੀਂਹ ਨਹੀਂ ਹਟਿਆ ਜੀ। ਫਿਰ ਉਧਰ ਚਾਚਾ ਜੀ ਦੇ ਘਰ ਚਲੇ ਗਏ, ਉਸ ਤੋਂ ਬਾਅਦ ਅਸੀਂ ਆਇਆ ਮੇਲੇ। ਟਾਈਮ ਇੱਥੇ 5 ਦਾ ਹੋ ਗਿਆ ਸੀ, 5, 5:30 ਦਾ ਟਾਈਮ ਹੋ ਗਿਆ ਸੀ। ਅੱਜ ਤਾਂ ਮੇਰੇ ਨਾਲ ਉਹੀ ਗੱਲ ਹੋ ਗਈ, ਕਹਿੰਦੇ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਸਹੀ ਗੱਲ ਹੈ ਜੀ, ਜਦੋਂ ਮੈਂ ਮੇਲੇ 'ਤੇ ਆਈ ਉਦੋਂ ਮੇਲੇ 'ਚ ਰੌਣਕ ਹੀ ਘੱਟ ਗਈ ਸੀਗੀ, ਦੁਕਾਨਾਂ ਵੀ ਚੱਕਣ ਲੱਗ ਗਏ ਸੀਗੇ। ਸ਼ਾਮ ਦੇ ਟਾਈਮ ਹੀ ਅਸੀਂ ਆਏ ਸੀਗੇ, ਹੈ ਨਾ। ਵੈਸੇ ਚਲੋ ਹੈਗਾ ਸੀ ਐਂ ਤਾਂ ਇਕੱਠ, ਪਰ ਥੋੜ੍ਹਾ ਉਨੀ ਰੌਣਕ ਨਹੀਂ ਸੀਗੀ ਜਿੰਨੀ ਸਵੇਰ ਟਾਈਮ ਜਾਂ ਦੁਪਹਿਰ ਟਾਈਮ ਹੁੰਦੀ ਆ, ਹੈ ਨਾ। ਅਤੇ ਚਲੋ ਫਿਰ ਵੀ ਇੰਜੋਏ ਕੀਤਾ ਜੀ, ਬਹੁਤ ਜ਼ਿਆਦਾ ਇੰਜੋਏ ਕੀਤਾ ਅਸੀਂ ਜਿੰਨਾ ਕੁ ਟਾਈਮ ਆਏ ਸੀ। ਬਹੁਤ ਵਧੀਆ ਲੱਗਿਆ ਮੇਲਾ, ਹੈ ਨਾ ਸਾਨੂੰ। ਚਲੋ ਇਹੀ ਹੁੰਦਾ ਵੀ ਬਹਾਨੇ ਨਾਲ ਇਕੱਠੀਆਂ ਹੋ ਗਈਆਂ ਕੁੜੀਆਂ, ਕੱਤਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਹੈ ਨਾ। ਊਂ ਤਾਂ ਦੇਖੋ ਕਿਸੇ ਕੋਲ ਕਿੰਨਾ ਕੁ ਟਾਈਮ ਹੁੰਦਾ, ਹੈ ਨਾ, ਵੀ ਨਹੀਂ ਨਿਕਲਿਆ ਜਾਂਦਾ। ਚਲੋ ਜੀ, ਇੱਥੇ ਆਪਾਂ ਹੁਣ ਮੱਥਾ ਟੇਕ ਲੈਂਦੇ ਹਾਂ, ਮਾਤਾ ਦਾ ਲੈਂਦੇ ਹਾਂ ਆਸ਼ੀਰਵਾਦ ਅਤੇ ਉਸ ਤੋਂ ਬਾਅਦ ਆਪਾਂ ਦੇਖਦੇ ਆਂਗੇ ਮੇਲਾ, ਹੈ ਨਾ। ਅਤੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਜ ਮੇਲਾ।
ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਲਓ ਜੀ, ਆਪਾਂ ਪਹੁੰਚ ਗਏ ਹੁਣ ਦੁਕਾਨਾਂ ਨੇ ਜਿਹੜੀ ਸਾਈਡ, ਇੱਧਰ ਆ ਗਏ ਆਪਾਂ ਮੱਥਾ ਟੇਕ ਕੇ। ਤੇ ਸ਼ਾਮ ਦੇ ਟਾਈਮ ਵੀ ਦੀਵੇ ਲਾਉਣ ਆਉਂਦੀਆਂ ਸੀ ਭੈਣਾਂ, ਫਿਰ ਵੀ ਸਾਨੂੰ ਕਾਫੀ ਮਿਲ ਗਈਆਂ, ਸਾਡੀਆਂ ਗੁਆਂਢਣਾਂ ਵੀ ਮਿਲੀਆਂ, ਹੋਰ ਦੂਰ ਨੇੜਿਓਂ ਭੈਣਾਂ ਵੀ ਬਹੁਤ ਮਿਲੀਆਂ ਜਿਨ੍ਹਾਂ ਨੂੰ ਅਸੀਂ ਜਾਣਦੇ ਸੀ, ਆਪਣੇ ਮਤਲਬ ਫਰੈਂਡ ਦੀ ਤਰ੍ਹਾਂ ਹੀ ਨੇ, ਹੈ ਨਾ, ਅਤੇ ਉਹ ਵੀ ਮਿਲੀਆਂ ਸੀ। ਪਰ ਬਹੁਤ ਜ਼ਿਆਦਾ ਨਜ਼ਾਰਾ ਆਇਆ ਜੀ, ਜਦੋਂ ਇਕੱਠੇ ਹੋ ਕੇ ਆਉਂਦੇ ਹੁੰਦੇ ਤਾਂ ਦੇਖੋ ਫਿਰ ਆਉਂਦਾ ਹੀ ਆ ਨਾ ਮਜ਼ਾ ਮੇਲਾ ਦੇਖਣ ਦਾ। ਮੇਲਾ ਵੀ ਜਿਹੜਾ ਮਤਲਬ ਜ਼ਿਆਦਾ ਦੁੱਗਣਾ ਹੋ ਜਾਂਦਾ ਮਜ਼ਾ, ਹੈ ਨਾ, ਜਿਹੜਾ ਇਸ ਤਰ੍ਹਾਂ ਜਦੋਂ ਇਕੱਠੇ ਦੇਖਦੇ। ਸਾਡੇ ਭੂਆ ਜੀ ਆਏ ਹੋਏ ਸੀਗੇ, ਮੇਰੀਆਂ ਨਣਦਾਂ ਆਈਆਂ ਹੋਈਆਂ ਸੀਗੀਆਂ, ਸਾਡੇ ਚਾਚਾ ਜੀ ਨੇ ਬੇਟੀਆਂ ਸੀ ਜਿਹੜੀਆਂ ਉਹ ਆਈਆਂ ਹੋਈਆਂ ਸੀਗੀਆਂ। ਬਹੁਤ ਜਾਣੀ ਕਿ ਇੰਜੋਏ ਕਰਿਆ, ਚਾਹੇ ਇੱਕ ਘੰਟੇ ਲਈ ਅਸੀਂ ਆਏ ਸੀ ਘਰ ਤੋਂ, ਅਤੇ ਬਹੁਤ ਵਧੀਆ ਲੱਗਿਆ।
ਆਈ ਆਪਾਂ ਲੇਟ ਆ, ਹੁਣ ਆਉਣੀ ਪਿਆ ਸੀ ਮੇਰਾ।
ਲੈਣਾ ਉਹ ਕੰਗਣ ਦੇ ਲਵਾਂਗੇ ਰੱਖਣ ਵਾਸਤੇ। ਆ ਗਏ ਆਪਣੇ ਨਾਲ ਦੀ ਸਾਰੀ ਬਾਗੀ ਹਨਾ ਭੂਆ ਹੋਰਾਂ ਦੇ ਫਿਰ। ਇੰਨੇ ਕੀ ਸੋਹਣੇ ਲੱਗਦੇ ਨੇ। ਲੈ ਲੈ ਲਵਾਂ ਫਿਰ।
ਲਓ ਜੀ, ਮਿਲਾਉਂਦੇ ਹਾਂ ਤੁਹਾਨੂੰ ਸਾਡੇ ਭੂਆ ਜੀ ਨੂੰ, ਜਿਹੜੇ ਇੱਧਰ ਸਾਈਡ ਤੇ ਮੇਰੇ ਨਾਲ ਖੜੇ ਨੇ। ਸਾਡੇ ਵੱਡੇ ਭੂਆ ਜੀ ਨੇ, ਨਾਗਰੇ ਵਿਆਹੇ ਹੋਏ ਨੇ। ਜਿਹੜੇ ਇੱਧਰ ਟੋਕਰੀ ਜਿਨ੍ਹਾਂ ਨੇ ਬਾਸਕਟ ਚੱਕੀ ਹੋਈ, ਸਾਡੇ ਛੋਟੇ ਭੂਆ ਜੀ ਨੇ, ਇਹ ਬਾਲੀਆਂ ਵਿਆਹੇ ਹੋਏ ਨੇ। ਸਾਡੇ ਚਾਚਾ ਜੀ ਦੀ ਬੇਟੀ ਹੈ, ਜਿਹੜੇ ਛੋਟੇ ਬੱਚੇ ਦੀ ਉਂਗਲ ਫੜੀ ਹੋਈ ਹੈ ਨਾ, ਇਹ ਚਾਚਾ ਜੀ ਛੋਟੀ ਬੇਟੀ ਉਹ ਨੇ ਜਿਨ੍ਹਾਂ ਦੇ ਸੱਪ ਨੇ ਡੰਗ ਮਾਰਿਆ ਸੀਗਾ, ਉਹ ਆ ਇਹ। ਤੇ ਨਾਲ ਹੀ ਇਹਨਾਂ ਦੀ ਇੱਕ ਸਿਸਟਰ ਆ ਗਈ ਹੈ ਨਾ। ਚਲੋ ਇਸ ਤਰ੍ਹਾਂ ਵਧੀਆ ਲੱਗਿਆ ਜੀ ਅੱਜ ਸਾਰੇ ਕਿੰਨੇ ਸਾਲਾਂ ਬਾਅਦ ਇਸ ਤਰ੍ਹਾਂ ਅਸੀਂ ਇਕੱਠੇ ਹੋਇਆਂਗੇ, ਕਈ ਸਾਲਾਂ ਬਾਅਦ ਹੈ ਨਾ, ਤੇ ਬਹੁਤ ਵਧੀਆ ਲੱਗਿਆ। ਮੇਲਾ ਸਾਡੇ ਇੱਕ ਦਿਨ ਹੀ ਭਰਦਾ ਜੀ ਇਹ, ਤੇ ਇੱਕ ਦਿਨ ਦਾ ਹੀ ਹੁੰਦਾ ਸਤੀ ਦਾ ਮੇਲਾ, ਇਹ ਹਨੇਰੀ ਕਾਰਸੀ ਵਾਲੇ ਦਿਨ ਹੀ ਭਰਦਾ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀ।
ਪਾਈਆ ਪਾਈਆ ਜੀ, ਆ ਫੜੋ ਪਾਈਆ। ਫੜ ਪਾਈਆ।
ਆਇਆ ਖੜੀ ਆਪਾਂ ਦਾ ਜੀ ਮਿੱਠੀ ਮਿੱਠੀ ਜਲੇਬੀ ਆ ਲੈ ਆਬੀ।
ਕੋਈ ਘਰੇ ਖਾ ਲਾਂਗੇ।
ਇਸ ਤੋਂ
ਘਰੇ ਨਹੀਂ ਯਾਰ ਪਹੁੰਚਣੀ ਇਹ, ਘਰੇ ਨਹੀਂ ਪਹੁੰਚਣੀ ਇਹ।
ਭੂਆ ਲੜਨ ਲੱਗ ਗਈ ਵਿਚਾਰੇ ਨਾਲ।
ਉਧਰ ਹੀ ਜਾਣਾ ਤਾਰੀ।
ਹਾਂ, ਚੱਲ ਚੱਲ ਲੈ ਖਾ ਕੇ ਤੁਸੀਂ ਖੜੇ ਤੇ ਹੈ ਹੀ ਨਹੀਂ।
ਮਗਰ ਮਗਰ ਲੰਘ ਜੇ, ਪਿੱਛੇ ਪਿੱਛੇ।
ਇੱਕ ਜਣਾ ਅੱਗੇ ਆ ਜਾਓ।
ਕੀ ਜਾ
ਉਹ ਰੀਨਾ ਨੇ ਜਾਣਾਗਾ, ਫਿਰ ਮੁੰਡਾ ਕਰ ਲੈ, ਉਹ ਰੋਊਗਾ।
ਰੀਨਾ ਕਿੱਥੇ ਜਾਊਗੀ ਹੁਣ?
ਲਓ ਜੀ, ਮੇਲਾ ਦੇਖ ਕੇ ਆ ਗਏ ਸੀਗੇ ਘਰ ਤੇ ਉਸ ਤੋਂ ਬਾਅਦ ਇੱਥੇ ਚਾਹ ਰੱਖ ਕੇ ਆਈ ਸੀਗੀ ਮੈਂ। ਮੇਰੇ ਨਣਦ ਦਾ ਵੀ ਸੀ, ਵੀ ਸਾਡੇ ਭੂਆ ਜੀ ਸੀਗੇ, ਚਾਚਾ ਜੀ ਦੇ ਬੇਟੀਆਂ ਸੀ, ਪਕੌੜੇ ਲੈ ਆਏ ਸੀ, ਜਲੇਬੀਆਂ ਉੱਥੇ ਖਾ ਲਈਆਂ, ਆਈਸਕ੍ਰੀਮ ਖਾ ਲਈ, ਹੈ ਨਾ। ਮੇਲਾ ਬਹੁਤ ਇੰਜੋਏ ਕੀਤਾ ਤੇ ਘਰ ਵੀ ਦੇਖੋ ਹਾਸਾ ਮਜ਼ਾਕ ਚੱਲ ਰਿਹਾ। ਜਦੋਂ ਇਕੱਠੇ ਹੁੰਦੇ ਹਾਂ ਤਾਂ ਕੋਈ ਕੁਛ ਬੋਲਦੀ, ਕੋਈ ਕੁਛ ਬੋਲਦੀ, ਤਾਂ ਕਰਕੇ ਇੱਥੇ ਫਿਰ ਵਾਇਸ ਓਵਰ ਕਰ ਰਹੇ ਹਾਂ। ਬਹੁਤ ਰੌਣਕ ਲੱਗੀ ਸੀ। ਅੱਜ ਦਾ ਦਿਨ ਬਹੁਤ ਬਹੁਤ ਮੇਰਾ ਵਧੀਆ ਲੰਘਿਆ, ਹੈ ਨਾ। ਤੇ ਚਲੋ ਜੀ, ਵਾਹਿਗੁਰੂ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ, ਕੁੜੀਆਂ ਕੱਤਰੀਆਂ ਨੂੰ, ਹਨਾ, ਤੰਦਰੁਸਤੀਆਂ ਬਖਸ਼ਣ, ਘਰ ਦੀਆਂ ਰੌਣਕਾਂ ਹੁੰਦੀਆਂ ਨੇਗੀਆਂ, ਹੱਸਦੀਆਂ ਖੇਡਦੀਆਂ ਰਹਿਣ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਠੀਕ ਆ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਟਾਈਮ ਹੋ ਗਿਆ 11:07 ਹੋ ਗਏ ਤੇ 12 ਵਜੇ ਆਪਾਂ ਕੇਕ ਕੱਟਾਂਗੇ ਕਿਉਂਕਿ ਸੰਧਿਆ ਜਨਮ ਦਿਨ ਆ 30 ਅਗਸਤ ਦਾ। ਕੱਲ ਨੂੰ ਆਪਾਂ 12 ਵਜੇ ਕੇਕ ਕੱਟ ਦੇਵਾਂਗੇ ਉਹਦਾ, ਲਿਆਂਦਾ ਪਿਆ ਫਰਿੱਜ 'ਚ। 11:07 ਹੋ ਚੁੱਕੇ ਨੇ। ਖਾਣਾ ਖੁਣਾ ਖਾ ਲਿਆ, ਬਰਤਨ ਵਗੈਰਾ ਸਾਰੇ ਆਪਾਂ ਕਰਤੇ ਸਾਫ਼। ਇੱਕ ਵਾਰ ਹੁਣ ਅੰਦਰ ਬੈਠਦੇ ਹਾਂ, ਚੱਲਦੇ ਹਾਂ ਤੇ ਫਿਰ ਮਿਲਦੇ ਹਾਂ। ਚਲੋ ਜੀ, ਪਤਾ ਨਹੀਂ ਬਲੌਗ ਕਿੰਨਾ ਕੁ ਕੰਟੀਨਿਊ ਹੋ ਗਿਆ, ਕਿੰਨਾ ਕੁ ਹੋ, ਦੇਖਿਆ ਨਹੀਂ, ਚੈੱਕ ਕਰਕੇ ਪਤਾ ਲੱਗੂਗਾ। ਤੇ ਚਲੋ ਜੀ, ਗੇਟ ਗੁੱਟ ਬੰਦ ਕਰਦੇ ਆਪਾਂ।
ਲਓ ਜੀ, ਇੱਥੇ ਖਾਣਾ ਖਾਣ ਤੋਂ ਬਾਅਦ ਦਾ ਟਾਈਮ, ਇੱਥੇ ਬੱਚੇ ਆਪਣੀ ਮਸਤੀ ਕਰ ਰਹੇ ਸੀ। ਸਣੀ ਤੇ ਪਿੰਦਰ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ਾ ਕਰ ਰਹੇ ਸੀ ਵੀ ਇਹ ਗੱਡੀ ਦਾ ਐਵੇਂ ਕਰਦਾ ਹੁੰਦਾ ਸੀ ਜੀ, ਇਹ ਐਵੇਂ, ਹੱਸ ਰਹੇ ਸੀ ਇਸ ਤਰ੍ਹਾਂ, ਹਨਾ। ਤੇ ਸੁਣਿਓ ਤੁਸੀਂ ਅੱਗੇ, ਉਹ ਕਹਿ ਰਹੇ ਸੀ ਆਪਾਂ ਕਿ ਫੈਨ ਭਗਤ ਸਿੰਘ ਦਾ, ਇਹ ਕਹੀ ਜਾਂਦੀ ਸੈਨ ਭਗਤ ਸਿੰਘ ਦਾ। ਪਿੰਦਰ ਥੋੜ੍ਹਾ ਜਿਹਾ ਉਲਟਾ ਹੀ ਬੋਲ ਜਾਂਦਾ ਹੁੰਦਾ, ਤਾਂ ਕਰਕੇ ਅਸੀਂ ਸਾਰੇ ਹੱਸ ਰਹੇ ਸੀ। ਦੇਖਿਓ ਤੁਸੀਂ, ਬਹੁਤ ਹਾਸੀ ਕਢਾਉਂਦਾ ਜੀ। ਪਤਾ ਨਹੀਂ ਇਹ ਜਾਣ ਕੇ ਹੀ ਕਹਿੰਦਾ ਹੁੰਦਾ, ਹਾਸੀ ਕਢਾਉਣ ਦਾ ਹੀ ਮਾਰਾ ਕਹਿੰਦਾ ਹੁੰਦਾ ਸ਼ਾਇਦ, ਮੈਨੂੰ ਲੱਗਦਾ, ਹਨਾ।
ਫੈਨ ਭਗਤ ਸਿੰਘ ਦਾ, ਕਹਿੰਦਾ ਸੈਨ ਭਗਤ ਸਿੰਘ ਦਾ।
ਲੁੱਚੀ ਗਾਣੇ ਪਹਿਲਾਂ ਗਿਆ ਪਰ ਪਰ ਬਾਹਮਣਾ ਵੀ ਵਿੱਚ ਦੀ ਸ਼ੀਸ਼ੇ ਖੋਲ ਕੇ ਬਾਹਰ ਛੱਡ ਕੇ ਮੁੱਲ ਪਰ ਇਹ
ਇਹਦੀ ਆਵਾਜ਼ ਬੰਦ ਕਰ ਸੀ ਮਾੜੀ।
ਉਹੀ ਗੱਡੀ ਪੂਰੀ ਬਣਾ ਲਈ ਸੀ, ਉਹ ਕਿੰਨਾ ਟਾਈਮ ਦੀ ਗੱਲ ਹੈ।
ਉਹ ਉਹੀ ਇਹਨੇ ਨੂਰੀ ਉੱਠੀ ਕਰਿਆ ਕੇ ਧੋਣ ਲੱਗ ਗਿਆ ਉਹਨੂੰ ਸਰਫਰ ਵਾਲਾ।
ਸਰਫਾ।
ਹੈਲੋ ਹੈਲੋ, ਉਹਦਾ ਰਾਤ ਹੀ ਲੱਗਦੀ ਹੈ। ਵੀਡੀਓ ਕਾਲ ਕਰ ਲਓ। ਇੱਕ ਮਿੰਟ ਫਲਾਈਟ।
ਲੈ ਵੀ।
ਕਰੀਮ ਲੱਗ ਜੇ ਕਹਿੰਦਾ ਹੋਰ ਜੇ ਖਾਣ ਲੱਗ ਰਿਹਾ ਕਹਿੰਦਾ ਕਰੀਮ ਲੱਗ ਜੇ।
ਵਧੀਆ, ਤੂੰ ਦੱਸ।
ਲੈ ਭੂਆ ਨੂੰ।
ਇੱਕ ਮਿੰਟ ਦੱਸ, ਮੈਂ ਕਰਦਾ ਬੜਾ, ਫਿਰ ਕੇਕ ਕੱਟਣ ਲੱਗ ਰਿਹਾ, ਇੱਕ ਮਿੰਟ।
ਖਾਂਦੀ ਨਹੀਂ।
ਅੱਛਾ ਅੱਛਾ, ਤਾਂ ਮੈਂ ਕੇਕ ਚਮਚਾ ਵੀ ਹੈ ਕਰ ਦੀ।
ਲੈ ਕੋ ਥੋੜਾ ਜਿਹਾ ਖਾ ਜਾ। ਇਹ ਤਾਂ ਕਰੀਮ ਵੀ ਦੇ ਲਾ।
ਮੈਂ ਰਹਿ ਗਿਆ।
ਹਾਂ ਬਸ, ਮੇਰਾ ਤਾਂ ਆਪ ਕੰਮ ਜੋੜੇ, ਬਸ ਆਈ ਮਾੜਾ ਜਿਹਾ ਖਾ ਲੈਂਦਾ, ਮਾੜਾ ਜਿਹਾ ਖਾ ਲਿਆ।
ਕਰੀਮ ਜੀ ਆਈ ਜਾਂਦੀ, ਕੱਲੀ ਕਰੀਮ ਜੀ ਤਾਂ ਸਵਾਦ ਨਹੀਂ।
ਮੈਂ ਕਰੀਮ ਆਪਾਂ ਕਿਹੜਾ ਉਹ ਕਰਨਾਗਾ।
ਉਹਦੇ ਨਾਲ ਹੀ ਖਵਾ ਦੂ, ਚੱਲ ਚੱਲ ਕੇ ਫੁੱਲ ਦੇ ਖਵਾ ਦੂ ਕਿੰਨੇ ਦੇ।
ਲੈ ਜੇ ਖਵਾ ਦੀ।
ਅੱਜ ਬਹੁਤ ਲੱਗਣਗੇ।
ਆ ਜਾ। ਅੱਜ ਲੱਗਣਗੇ। ਇੱਧਰ।
ਇਹ ਤਾਂ ਕੋਈ ਜ਼ਿਆਦਾ ਚੱਲ ਘੱਟ ਦੇ, ਘੱਟ ਦੇ, ਕੋਈ ਨਹੀਂ, ਕੋਈ ਨੀ, ਕੱਟ ਕੱਟ ਕਰ ਲਓ, ਕੋਈ ਗੱਲ ਨਹੀਂ, ਕੱਟ ਕਰ ਲਓ।
ਐ ਕਰੋ ਭੂਆ, ਫਿਰ ਅੱਜ ਜਾਇਓ ਨਾ, ਆਪਾਂ ਫਿਰ ਪਾਰਟੀ ਉੱਥੇ ਕਰਕੇ ਆਵਾਂਗੇ।
ਮੈਂ ਗਗਨ ਕਰਕੇ ਨਹੀਂ ਜਾਣਾ ਪਊਗਾ।
ਕੋਈ ਨਾ, ਕੱਟ ਕਰ ਦੇ ਜਿੱਦੇ ਕੋਲ।
ਗਗਨ ਨੇ ਜਾਣਾ
ਹੋਰ।
ਮੈਨੂੰ ਕਿਹੜਾ ਕੋਈ ਕੰਮ ਸੀ ਉੱਥੇ।
ਅੱਛਾ, ਜਾਓਗਾ ਨਾ ਉਹ?
ਅੱਜ ਗਗਨ ਨੇ ਜਾਣਾ, ਹਾਂ, ਪ੍ਰਾਹੁਣਾ ਆ ਜਾਊਗਾ।
ਜੌਬ ਪੂਰੀ ਹੋ ਗਈ ਉਹਦੀ?
ਹੈ?
ਜੌਬ ਹੋ ਗਈ?
ਪਾਠ ਹੈਗਾ ਕੱਲ ਨੂੰ ਲਾਹੌਰ ਹੋਇਆ ਅਖੰਡ ਪਾਠ।
ਅਰੇ ਅੱਛਾ।
ਕੱਲ।
ਲਓ ਜੀ, ਕੇਕ ਆਪਾਂ ਕੱਟ ਲਿਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣ ਨਾਲ ਤੰਦਰੁਸਤੀਆਂ ਬਖਸ਼ਣ ਬੱਚਿਆਂ ਨੂੰ, ਬੱਚੇ ਹੱਸਦੇ ਵਸਦੇ ਰਹਿਣ ਤਾਂ ਮਾਂ-ਬਾਪ ਵੀ ਖੁਸ਼ ਨੇ। ਤੇ ਚਲੋ ਜੀ, ਇਹ ਅੱਜ ਦਾ ਵਲੌਗ ਸੀ, ਵਧੀਆ ਲੱਗਿਆ ਲਾਈਕ ਜ਼ਰੂਰ ਕਰਕੇ ਜਾਇਓ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਨਾ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ, ਬਾਏ ਬਾਏ।
ਰੱਖੜੀਆਂ ਹੁੰਦੀਆਂ ਨੇ, ਰੱਖੜੀਆਂ ਕਿਉਂ ਜਾਂਦੇ ਲੇਟ ਆ ਐਤਕੀ ਤਿਉਹਾਰ ਸਾਰੇ ਗਿਫਟ ਨੇ ਨਾ, ਸਾਰੇ ਤਿਉਹਾਰ ਗਿਫਟ ਆ ਗਏ, 11 12 ਦਿਨ ਗਿਫਟ
ਮੂੰਹ ਕਰਾ ਲਾ ਦੇ।
ਵਾਲੇ ਕਰੀਮ ਹੁੰਦੀ ਹੈ।
ਪਹਿਲਾਂ ਆ ਗਏ।
ਆਹ ਮੋੜ ਦੇ ਨਹੀਂ ਹੁੰਦੇ। ਹਾਂ, ਉਹ ਮੋੜ ਦੇ ਨਹੀਂ ਹੁੰਦੇ। ਖਿੱਚਦੇ ਬਾਅਦ ਵਿੱਚ ਚੱਲੀਏ।
ਬੰਦ ਕਰਦਾ ਵੀਡੀਓ ਹੁਣ।